ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਤੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਅੱਛੀ ਕਾਮਯਾਬੀ ਮਿਲੀ ਹੈ। 12 ਕਿਲੋ ਅਫੀਮ ਨਾਲ ਦੋ ਡਰੱਗ ਸਮਗਲਰਸ ਫੜੇ ਗਏ ਹੈ। ਗੋਲਡਨ ਗੇਟ ਦੇ ਉੱਤੇ ਜਿਹੜੇ ਪੁਲਿਸ ਨੇ ਨਾਕਾ ਲਾਇਆ ਸੀਗਾ, ਉਸ ਤੋਂ ਬਾਅਦ ਇਹ ਬੰਦੇ ਫੜੇ ਗਏ, ਜਿਨ੍ਹਾਂ ਦੀ ਪਛਾਣ ਹਰਵਿੰਦਰ ਹੈਰੀ, ਜੋ ਕਿ ਪਿੰਡ ਹਰਾਰ, ਥਾਣਾ ਰਮਦਾਸ, ਅੰਮ੍ਰਿਤਸਰ ਰੂਰਲ, 34 ਸਾਲ ਦੀ ਉਮਰ ਹੈ, ਖੇਤੀਬਾੜੀ ਦਾ ਕੰਮ ਕਰਦਾ ਹੈ, ਤੇ ਰਣਜੀਤ ਰਾਣਾ ਅਵਾਨ, ਥਾਣਾ ਰਮਦਾਸ, ਅੰਮ੍ਰਿਤਸਰ ਰੂਰਲ ਦਾ, ਇਹ ਵੀ ਡਿਪਲੋਮਾ ਇਹਨੇ Civil Engineering ਦਾ ਕੀਤਾ ਹੋਇਆ ਹੈ, ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ। ਇਹਨਾਂ ਦੋਨਾਂ ਤੋਂ ਰਿਕਵਰੀ ਹੋਈ ਹੈ 12 ਕੇਜੀ ਓਪੀਅਮ, ਇੱਕ ਗੱਡੀ ਥਾਰ ਰੌਕਸ, ਜਿਹੜੀ ਬਿਲਕੁਲ ਨਵੀਂ 5 ਡੋਰ ਅੱਜਕੱਲ ਆਈ ਹੈ, ਔਰ ਇਹ ਵੀ ਡਰੱਗ ਮਨੀ ਤੋਂ ਹੀ ਮੈਂ ਸਮਝਦਾ ਇਹਨਾਂ ਨੇ ਸਾਰੀ ਲਈ ਹੈ, ਔਰ 6000 ਕੈਸ਼ ਇਹਨਾਂ ਕੋਲੋਂ ਮਿਲਿਆ ਡਰੱਗ ਮਨੀ। ਮੇਨਲੀ ਇਹ ਜਿਹੜਾ ਹਰਵਿੰਦਰ ਹੈਰੀ ਹੈ, ਇਹਦਾ ਭਰਾ ਗੁਰਪ੍ਰੀਤ ਵੀ ਪਹਿਲਾਂ 7 ਕੇਜੀ ਅਫੀਮ ਚ ਅੰਦਰ ਹੈ, ਔਰ ਸਾਰਾ ਜਿਹੜਾ ਇਹ ਨੈਟਵਰਕ ਹੈ UP ਦੇ ਬਰੇਲੀ ਤੋਂ ਲੈ ਕੇ ਆਉਂਦੇ ਆ ਤੇ ਆਪਣੇ ਪਿੰਡਾਂ ਦੇ ਤੇ ਉਸ ਏਰੀਏ ਦੇ ਵਿੱਚ, ਰਮਦਾਸ ਤੇ ਉਸ ਦੇ ਲਾਗੇ ਲੱਗਦੇ ਜਿਹੜੇ ਏਰੀਏ ਨੇ, ਉਹਨਾਂ ਡਿਸਟ੍ਰੀਬਿਊਟ ਕਰਦੇ ਨੇ ਇਹ। ਤੇ ਉਸ ਤੋਂ ਬਾਅਦ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੀ ਹੈ ਇਹਦੇ 'ਚ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਡਰੱਗਸ ਦੇ ਇਸ ਖਾਤਮੇ ਵਾਸਤੇ ਲਗਾਤਾਰ ਸਾਡੀ ਟੀਮ ਰਿਕਵਰੀਜ਼ ਕਰ ਰਹੀ ਹੈ, ਜਿਸ 'ਚ ਸਾਡੇ ਡੀਸੀਪੀ ਸਾਹਿਬ ਰਵਿੰਦਰਪਾਲ ਜੀ, ਹਰਮਿੰਦਰ ਜੀ ਸਾਡੇ ACP investigation, Ravi Kumar inspector CIA 2 ਤੇ ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ, ਕਿਉਂਕਿ ਇਹ ਵੀ ਇੰਟਰਸਟੇਟ ਇੱਕ ਡਰੱਗ ਦਾ ਸਿੰਡੀਕੇਟ ਹੈ ਜਿਹਨੂੰ ਬਸਟ ਕੀਤਾ ਗਿਆ ਹੈ। ਔਰ ਜੇ ਆਪਾਂ ਦੇਖੀਏ ਕਿ ਸਾਰਾ ਪਰਿਵਾਰ ਹੀ ਇਸ ਕੰਮ 'ਚ ਲੱਗਿਆ ਹੋਇਆ ਹੈ। ਸੋ ਮੈਂ ਸਮਝਦਾ ਕਿ ਇਹਦੇ ਨਾਲ ਇਹ ਸਾਰਾ ਜਿਹੜਾ ਚੇਨ ਹੈ, ਇਹ ਸਮੈਸ਼ ਹੋਈ।